ਇਹਦੇ ਧੌਣ ਚੋਂ ਕਿੱਲਾ ਕੱਢਤਾ ਤੇ 22,000 ਤੇ ਠੋਕਦਾ ਐਤਕੀ ਫਿਰ।
ਤੇ ਰਾਜੇ ਦਾ ਕੀ ਬਣਿਆ?
ਰਾਜਾ ਦਾ ਬਾਨਾ ਕੀ ਸੀ ਜਿਹੜਾ ਬਣ ਗਿਆ, ਜਿਹੜਾ ਬਾਨਾ ਸੀਗਾ।
ਆਪਦੇ ਘਰੇ ਗਿਆ ਹੋਰ ਸੀਐਮ
ਜਿਹੜਾ ਬਾਨਾ ਸੀਗਾ, ਬਹੁਤ ਜ਼ਿਆਦਾ ਔਖਾ ਬੋਲਦਾ ਸੀਗਾ ਬੰਦਿਆਂ ਨੂੰ, ਉਹ ਸਿੱਧਾ ਨਹੀਂ ਬੋਲਦਾ ਸੀਗਾ।
13.5 ਸਾਲ ਬਾਈ ਦੇ ਨਾਲ ਹੀ ਖੜੇ ਆ ਤੇ ਅੱਜ ਵੀ ਅਕਾਲੀ ਦਲ ਦੇ ਬੰਦੇ ਅਸੀਂ ਨਾਲ ਹੀ ਖੜੇ ਆ। ਆਉਂਦਾ 2.5 ਸਾਲਾਂ ਨੂੰ ਹੁਣ ਕਹਿੰਦੀ ਜਿੱਥੇ ਮਿਲਣਾ ਮਿਲ ਲਈ।
ਪਿਛਲੀ ਵਾਰ ਹਾਰ ਕੇ ਆਏ, 2 ਕਿੱਲਿਆਂ ਦੀ ਜਗ੍ਹਾ ਜਿਹੜੀ ਸਾਨੂੰ 3 ਕਿਲੋਮੀਟਰ ਬਣ ਗਈ ਸੀ ਤੇ ਸਾਡਾ ਪਿੰਡ 50 ਕਿਲੋਮੀਟਰ ਬਣ ਗਿਆ। ਸਾਨੂੰ ਲੁੱਕ ਕੇ ਗਏ ਸੀ ਪਿੰਡਾਂ ਵਿੱਚ ਦੀ ਬਾਈ ਜੀ, ਜਾਣਾ ਸਾਨੂੰ ਬਾਈ ਜੀ ਔਖਾ ਹੋ ਗਿਆ ਸੀਗਾ।
ਜਾਓਗੇ ਅੱਜ?
ਅੱਜ ਤਾਂ ਬਾਈ ਅਸੀਂ ਭੰਗੜੇ ਪਾਉਂਦੇ ਜਾਵਾਂਗੇ।
ਪੂਰੀ ਪੂਰੀ ਬਾਗੋ ਬਾਗ। ਅੱਜ ਤਾਂ ਬਹੁਤ ਇੱਥੋਂ ਛਾਲ ਮਾਰ ਕੇ ਤਾਂ ਵੀ ਨਹੀਂ ਕੁਛ ਹੁੰਦਾ।
ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ, ਰਾਜਾ ਵੜਿੰਗ ਨੇ ਜੋ ਨਜਾਇਜ਼ ਪਿੰਡ ਦੇ ਵਿੱਚ ਆਉਣ ਸਾਰ ਪਰਚੇ ਕਰਵਾਏ, ਸਰਪੰਚ ਸਾਹਿਬ ਦੇ ਕਰਵਾਏ ਸੀਗੇ।
ਰਾਜੇ ਨੇ ਪਰਚੇ ਤੋਂ ਇਲਾਵਾ ਕੋਈ ਕੰਮ ਨਹੀਂ ਕਰਿਆ। ਇਹ ਹੁਣ ਬੰਦਾ ਮਤਲਬ ਲੋਕਾਂ ਨੂੰ ਪੂਰਾ ਵਿਸ਼ਵਾਸ ਹੈ ਇਹਦੇ ਤੇ ਵੀ ਇਹ ਗਿੱਦੜਬਾਹਾ ਦਾ ਕੰਮ ਕਰਾਊਗਾ।
Lok Awaz TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਇਸ ਵਕਤ ਅਸੀਂ ਗਿੱਦੜਬਾਹਾ ਵਿਖੇ ਖੜੇ ਆ। ਦਿਖਾ ਦਿੰਨੇ ਆ, ਇੱਧਰ ਘਰ ਹੈ ਡਿੰਪੀ ਢਿੱਲੋਂ ਦਾ, ਤਾਂ ਪੁਲ ਦੇ ਉੱਤੇ ਥੱਲੇ ਕਿਉਂਕਿ ਜਗ੍ਹਾ ਨਹੀਂ ਹੈ, ਉੱਪਰ ਲੋਕ ਨੇ ਹੋਲੀ ਖੇਡ ਰਹੇ ਨੇ, ਨੱਚ ਰਹੇ ਨੇ। ਗੱਲਬਾਤ ਕਰਦੇ ਆ। ਬਾਪੂ ਜੀ, ਕਿਵੇਂ ਦੇਖਦੇ ਹੋ ਡਿੰਪੀ ਜਿੱਤ ਨੂੰ?
ਜਿੱਤਿਆ ਜਿੱਤਿਆ ਡਿੰਪੀ।
ਬੜੀ ਖੁਸ਼ੀ ਹੈ, ਬੜੀ ਖੁਸ਼ੀ ਹੈ ਸਾਨੂੰ, ਬਹੁਤ ਖੁਸ਼ ਹਾਂ ਅਸੀਂ। 400 ਵੋਟ ਵੱਧ ਗਈ ਸਵਾਗ ਪਿੰਡ ਤੋਂ।
ਕਿਹੜਾ ਪਿੰਡ ਆਪਣਾ?
ਸਵਾਗ ਪਿੰਡ।
ਸਵਾਗ ਪਿੰਡ।
400 ਵੋਟ ਵੱਧ ਗਈ।
ਤੇ ਰਾਜੇ ਦਾ ਕੀ ਬਣਿਆ?
ਰਾਜਾ ਦਾ ਬਾਨਾ ਕੀ ਸੀ ਜਿਹੜਾ ਬਣ ਗਿਆ, ਜਿਹੜਾ ਬਾਨਾ ਸੀਗਾ।
ਆਪਦੇ ਘਰੇ ਗਿਆ ਹੋਰ
ਉਹਦਾ ਕਹਿੰਦਾ ਸੀਐਮ ਬਣਨਾ ਮੈਂ।
ਸੀਐਮ
ਜਿਹੜਾ ਬਾਨਾ ਸੀਗਾ, ਬਹੁਤ ਜ਼ਿਆਦਾ ਔਖਾ ਬੋਲਦਾ ਸੀਗਾ ਬੰਦਿਆਂ ਨੂੰ, ਉਹ ਸਿੱਧਾ ਨਹੀਂ ਬੋਲਦਾ ਸੀਗਾ।
ਬੋਲਦਾ ਜੀ ਉਹ?
ਹਾਂ, ਉਹ ਚੀਜ਼ ਦਾ ਉਹਨੂੰ ਨਤੀਜਾ ਮਿਲਿਆ।
ਹੁਣ ਤਾਂ ਸਾਰੀ ਉਮਰ ਦੇ ਕੋਈ ਸੁਪਨੇ ਲਵੇ ਇੱਥੋਂ ਦੇ ਗਿੱਦੜਬਾਹਾ ਦੇ। ਹਾਂ, ਹੁਣ ਨਹੀਂ ਬਣਦਾ, ਹੁਣ ਨਹੀਂ ਆਉਂਦਾ।
ਉਹਦਾ ਕਹਿੰਦਾ ਗਿੱਦੜਬਾਹਾ ਮੇਰਾ।
ਤੇ ਉਹਦਾ ਬਸ ਗਿਆ ਜਿਹੜਾ ਸੀਗਾ, ਉਹਦਾ ਮੁਕਤਸਰ ਆ, ਮੁਕਤਸਰ ਗਿਆ, ਗਿਆ ਮੁਕਤਸਰ। ਹਾਂਜੀ।
ਮੈਨੂੰ ਬਸ ਕੀ ਪੁੱਛਦਾ ਹਾਂ, ਕਿਸੇ ਟਾਈਮ ਸਰਦਾਰ ਅਮਰ ਸਿੰਘ ਢਿੱਲੋਂ ਆਖਦੇ ਹੁੰਦੇ ਸੀਗੇ, ਜਦੋਂ ਸਕੂਲ ਤੋਂ ਹਾਰ ਕੇ ਆਉਣੇ ਆ ਨਾ ਅਸੀਂ, ਉਹ ਸਾਨੂੰ 2 ਕਿੱਲੇ 2 ਕਿਲੋਮੀਟਰ ਬਣ ਜਾਂਦੇ ਆ। ਤੇ ਅੱਜ ਜਿੱਤ ਦੀ ਖੁਸ਼ੀ ਦੇ ਵਿੱਚ ਉਹੀ ਬਾਬਾ ਗੰਗਾ ਰਾਮ ਦੇ ਡੇਰੇ ਤੋਂ ਜਿਹੜਾ ਸਕੂਲ ਆ ਉਹ 2 ਕਰਮਾ ਬਣ ਗਿਆ। ਇਹ ਜਿੱਤ ਦੀ ਖੁਸ਼ੀ ਦੇ ਵਿੱਚ ਅਸੀਂ ਬੜੇ ਇਹ ਜਿਸ ਟਾਈਮ ਤੇ ਜਦੋਂ ਜਿੱਤ ਗਿਆ ਨਾ, ਉਹ 2 ਕਿੱਲੇ ਜਿਹੜੇ ਬਾਬਾ ਗੰਗਾ ਰਾਮ ਦੇ ਡੇਰੇ ਤੋਂ ਸੀਗੇ, ਅੱਜ ਉਹ 2 ਕਰਮਾ ਬਣ ਗਏ। ਤੇ ਡਿੰਪੀ ਢਿੱਲੋਂ, ਡਿੰਪੀ ਢਿੱਲੋਂ।
ਕਿੰਨੀ ਖੁਸ਼ੀ ਹੈ ਬਾਈ?
ਬਹੁਤ ਖੁਸ਼ੀ ਹੈ ਬਾਈ, ਬਹੁਤ ਖੁਸ਼ੀ ਆ।
ਤੇ ਰਾਜੇ ਦਾ ਕੀ ਬਣਿਆ?
ਰਾਜੇ ਦਾ ਕੀ ਬਣਿਆ ਜੀ?
ਕੱਢਤਾ ਜੀ, ਇਹਦੇ ਧੌਣ ਚੋਂ ਕਿੱਲਾ ਕੱਢਤਾ।
ਹਕਾਰਿਆ ਫਿਰਦਾ ਸੀ, ਕੱਢਤਾ ਧੌਣ ਚੋਂ ਕਿੱਲਾ ਹਕਾਰਿਆ ਫਿਰਦਾ ਸੀ।
ਬਾਈ ਜੀ 13 ਸਾਲ ਹੋ ਗਏ ਕਰਾਈ ਵਾਲੇ ਤੋਂ ਇੱਕ ਵਾਰੀ ਵੋਟ ਨਹੀਂ ਵਧਣ ਦਿੱਤੀ। ਇਹ ਢਾਲੀ ਵਾਲਾ ਦਾ ਲਫ਼ਜ਼ ਆ।
ਸਮਾਗ ਪਿੰਡ 'ਚ ਵੀ ਨਹੀਂ ਵਧੀ।
ਸਵਾਕ ਪਿੰਡ ਦੀ 1400 ਵੋਟ ਆ, 350 ਵਧਾਈ ਆ,
ਸਾਡੇ ਸਾਰੇ
ਠੀਕ ਹੈ।
ਆਏ ਆਏ ਵਾਰ ਵਧਾਉਣੇ ਆ।
ਰਾਜਾ ਕਹਿੰਦਾ ਗਿੱਦੜਬਾਹਾ ਤਾਂ ਮੇਰਾ ਹੀ।
ਇਹ ਲੱਗ ਗਿਆ ਅੱਜ ਪਤਾ।
ਲੱਗ ਗਿਆ ਪਤਾ ਉਹਨੂੰ ਕਿਹੜਾ। ਐ ਤਾਂ 22,000 ਤੇ ਠੋਕਦਾ ਐਤਕੀ ਫਿਰ। ਕਹਿੰਦਾ 30 22,000 ਤੇ ਠੋਕਿਆ ਤੂੰ 22,000 ਤੇ।
22,000 ਤੇ
ਟਰਾਂਸਪੋਰਟ ਮੰਤਰੀ।
ਬਾਈ ਜਿਹੜੇ ਅਕਾਲੀ ਦਲ ਦੇ ਪੁੱਠੇ ਸਿੱਧੇ ਬੋਰਡ ਲਾਏ ਸੀ ਨਾ, ਰਿਜ਼ਲਟ ਮਿਲ ਗਿਆ ਉਹਨਾਂ ਨੂੰ, ਰਿਜ਼ਲਟ ਮਿਲ ਗਿਆ। ਸਾਡੇ ਬਾਈ ਡਿੰਪੀ ਨੂੰ ਬਦਨਾਮ ਕਰਦੇ ਸੀ। ਅਸੀਂ 13 ਸਾਲ 13.5 ਸਾਲ ਬਾਈ ਦੇ ਨਾਲ ਹੀ ਖੜੇ ਆ ਤੇ ਅੱਜ ਵੀ ਅਕਾਲੀ ਦਲ ਦੇ ਬੰਦੇ ਅਸੀਂ ਨਾਲ ਹੀ ਖੜੇ ਆ।
ਰਾਜਾ ਕਹਿੰਦੇ ਮੈਂ ਸੀਐਮ ਬਣਨਾ, ਬਣ ਗਿਆ।
ਚੱਕ ਤੇ ਫੱਟੇ
ਬੱਲੇ ਦਾ ਬਣਿਆ ਨਹੀਂ ਕਿ ਪੀਐਮ ਬਣ ਜੂ।
ਇੱਥੇ ਮਨਪ੍ਰੀਤ ਬਾਦਲ ਨਹੀਂ ਕਹਿੰਦੇ ਸੀ ਮੇਰੇ ਕਿੱਲੇ ਗੁੱਡੇ ਆ। ਮਨਪ੍ਰੀਤ ਨੂੰ ਕਿੰਨੀ ਵੋਟ ਪੈ ਗਈ? ਕਿੰਨੀ ਪੈ ਗਈ?
ਉਹ ਮਗਰਲੇ ਮੌਕਾ ਮਿਲ ਗਿਆ ਜੀ ਇਹਨੂੰ, ਠੀਕ ਹੈ, ਮਗਰਲੇ ਬਹੁਤ ਵੋਟ ਤੇ ਘੱਟ ਸੀ ਤੇ ਬਸ ਇਹ ਜੰਮਲ ਗਿਆ ਜੀ। ਆਹ ਗੱਲ ਸੀਗੀ, ਹੋਰ ਕੁਛ ਨਹੀਂ ਗੱਲਬਾਤ ਇਹਦੀ, ਠੀਕ ਹੈ।
ਇਹ ਬਾਈ ਜੀ ਘਰ ਪਾਟਣ ਨਾਲ ਰਾਜੇ ਦਾ ਫੋਹ ਪੈ ਗਿਆ। ਜੇ ਉੱਥੇ ਪੀਪਲ ਪਾਰਟੀ ਤੇ ਅਕਾਲੀ ਪਾਰਟੀ ਨਾ ਬਣਦੀ ਤਾਂ ਰਾਜਾ ਕਿੱਥੇ ਉੱਠ।
ਇਹਨੇ ਮੈਂ 22,000 ਤੇ ਠੋਕਤਾ।
ਰਾਜਾ ਤਾਂ ਪਹਿਲਾਂ ਨਹੀਂ ਏਦਾਂ ਸੀ,
ਗਰੀਬਾਂ ਨੂੰ ਇਹਨੇ ਪੰਜ ਪੰਜ ਮਰਲਿਆਂ ਦੇ ਪਲਾਟ ਦੇ ਕੇ ਲਾਲਚ ਦੇ ਦੇ ਪਿਛਲੀ ਵਾਰ ਜਿੱਤ ਗਿਆ, ਜਿੱਤਦਾ ਪਿਛਲੀ ਵਾਰ ਵੀ ਨਹੀਂ ਸੀਗਾ।
ਇਹਦਾ ਸੁਖਬੀਰ ਜਿਤਾਉਂਦਾ ਸੀ ਉਧਰੋਂ, ਹਰਸਿਮਰਜੀਤ ਕੌਰ ਜਿੱਤਦੀ ਸੀ ਤਾਂ ਜਿਤਾਉਂਦਾ ਸੀ।
ਬਾਈ ਡਿੰਪੀ
ਆਉਂਦਾ 2.5 ਸਾਲਾਂ ਨੂੰ, ਹੁਣ ਕਹਿੰਦੀ ਜਿੱਥੇ ਮਿਲਣਾ ਮਿਲ ਲਈ।
ਬਾਈ ਡਿੰਪੀ ਆ ਨਾ ਜਿਹੜਾ, ਇਨਸਾਨ ਨਹੀਂ ਇੱਕ ਦੇਵਤਾ ਬੰਦਾ, ਠੀਕ ਆ। ਇਨਸਾਨੀਅਤ ਤੌਰ ਤੇ ਦਿਲ ਦਾ ਐਡਾ ਬੰਦਾ ਨਰਮ ਹੈ ਵੀ ਜਿਹਦਾ ਕੋਈ ਅੰਤ ਨਹੀਂ।
ਤੇ ਰਾਜਾ ਕਿਹੋ ਜਿਹਾ ਬੰਦਾ?
ਹਾਂਜੀ, ਰਾਜਾ ਬਣ ਕੇ ਆਪਦੀ
ਰਾਜਾ ਬੜਾ ਕਿਵੇਂ ਆ?
ਉਹ ਹੰਕਾਰੀ ਤੇ ਆਕੜੀ।
ਹੰਕਾਰੀ ਹੈ।
ਰਾਜੇ ਤੇ ਬਹੁਤ ਜ਼ਿਆਦਾ ਹੰਕਾਰ ਆ ਗਿਆ, ਉਹਨੂੰ ਇਉਂ ਹੋ ਗਿਆ ਵੀ ਮੈਂ ਤਾਂ ਇੱਥੋਂ ਜਿੱਤੀ ਜਾਂਦਾ ਆਏ ਵਾਰੀ।
ਉਹ ਕਹਿੰਦਾ ਤਿੰਨ ਵਾਰ ਜਿਤਾਤਾ, ਚੌਥੀ ਵਾਰ ਵੀ
ਹਾਂ ਮੈਂ ਜਿੱਤੂਗਾ।
ਬਾਈ ਡਿੰਪੀ ਨੂੰ ਹਰਾਉਣ ਵਾਲਾ ਇਸ ਧਰਤੀ ਤੋਂ ਗਿੱਦੜਬਾਹਾ ਤੋਂ ਕੋਈ ਹੁਣ ਜੰਮਿਆ ਹੀ ਨਹੀਂ।
ਬਾਈ ਜੀ ਮੇਰੀ ਰਾਜੇ ਵੜਿੰਗ ਨੇ ਇੱਕ ਦਿਨ ਕਟਾਇਆ ਥਾਣੇ ਦੇ ਵਿੱਚ ਤੇ ਬਾਦਲ ਹੁੰਦਾ ਸੀ ਦੋਦੇ ਪਿੰਡ ਦਾ ਉਹਦਾ ਪੀਏ। ਮੈਂ ਅੱਜ ਵਾਅਦਾ ਕਰਦਾ, ਤੇਰੇ ਕੋਲੇ 13 ਸਾਲ ਸੀ, ਮੇਰੇ ਕੋਲੇ 2.5 ਸਾਲ ਆ, ਹੁਣ ਵੇਖੀ। ਤੇਰੇ ਪਿੰਡ ਦੇ ਬੰਦਿਆਂ ਨੇ ਇਹ ਗੱਲ ਕਹੀ ਸੀ, ਆਂਦੇ ਨੰਗੇ ਕਰ ਕਰ ਕੁੱਟਾਂਗੇ, ਅਸੀਂ ਨਹੀਂ ਇਹ ਕੰਮ ਕਰਨਾ।
ਜਿਹੜੀ ਗਿੱਦੜਬਾਹਾ ਸ਼ਹਿਰ ਦੇ ਵਿੱਚੋਂ ਵੋਟ ਪਈ ਹੈ ਨਾ ਜੀ, ਜਿਹੜੀ ਗਿੱਦੜਬਾਹਾ ਸ਼ਹਿਰ ਦੇ ਵਿੱਚੋਂ ਵੋਟ ਪਈ ਹੈ, ਉਹ ਡਿੰਪੀ ਨੂੰ ਤਰਸ ਦੇ ਆਧਾਰ ਤੇ ਵੋਟ ਪਾਈ ਗਈ ਹੈ ਵੀ ਇਹ ਲੋਕਾਂ ਦੇ ਕੰਮ ਕਰਾਊਗਾ, ਸੀਵਰੇਜ ਦਾ, ਵਾਟਰ ਵਰਕਸ ਦਾ ਬਹੁਤ ਕੰਮ ਹੋਣ ਵਾਲਾ ਹੈ। ਰਾਜੇ ਨੇ ਪਰਚਿਆਂ ਤੋਂ ਇਲਾਵਾ ਕੋਈ ਕੰਮ ਨਹੀਂ ਕਰਿਆ। ਇਹ ਹੁਣ ਬੰਦਾ ਮਤਲਬ ਲੋਕਾਂ ਨੂੰ ਪੂਰਾ ਵਿਸ਼ਵਾਸ ਹੈ ਇਹਦੇ ਤੇ ਵੀ ਇਹ ਗਿੱਦੜਬਾਹਾ ਦਾ ਕੰਮ ਕਰਾਊਗਾ। ਧੰਨਵਾਦ ਜੀ।
ਰਾਜੇ ਨੂੰ ਪਾਈ ਨਹੀਂ ਵੋਟ?
ਰਾਜੇ ਤੋਂ ਕੋਈ ਵਿਸ਼ਵਾਸ ਨਹੀਂ, 3-4 ਵਾਰੀ ਜਿਤਾਤਾ ਰਾਜੇ ਨੂੰ, ਪਰ ਰਾਜੇ ਨੇ ਕੋਈ ਕੰਮ ਨਹੀਂ ਕਰਿਆ ਗਿੱਦੜਬਾਹਾ ਦਾ। ਹਾਂਜੀ ਹਾਂਜੀ।
ਉਹ ਤਾਂ ਕਹਿੰਦੇ ਆ ਕਿ ਮੈਨੂੰ ਸੀਐਮ ਬਣਾਉਣਗੇ ਜੇ ਮੈਨੂੰ ਜਿਤਾ ਦਿੰਦੇ।
ਨਾ ਮਤਲਬ ਹੀ ਨਹੀਂ ਜੀ, ਹੁਣ ਤਾਂ ਉਹਦਾ ਖੁੰਝ ਗਿਆ, ਹੁਣ ਤਾਂ ਗਿੱਦੜਬਾਹੇ ਤੋਂ ਉਹਦਾ ਪਾਸਾ ਪਲਟ ਗਿਆ ਜੀ।
ਹੁਣ ਨਹੀਂ ਬੰਦ।
ਹੁਣ ਨਹੀਂ
ਗੱਪੀ ਗੱਪੀ ਰਾਇਆ ਗੱਪੀ, ਓ ਰਾਇਆ ਗੱਪੀ।
ਕਿੰਨੀ ਕੁ ਖੁਸ਼ੀ ਹੈ ਜੀ ਤੁਹਾਨੂੰ ਪਹਿਲਾਂ ਤਾਂ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਦੋ ਵਾਰੀ ਪਹਿਲਾਂ ਇੱਥੋਂ ਰੋਕ ਹੀ ਗਏ ਸੀਗੇ, ਪਰ ਪਿੰਡ ਸਮਾਜ ਚੋਂ 250-300 ਵੋਟ ਵੱਧ ਜਾਂਦੀ, ਐਂਕੀ 351 ਵੋਟਾਂ ਵਧ ਗਈਆਂ, ਪਰ ਹਕਾਰ ਨਹੀਂ ਕਿਤੇ ਕੀਤਾ ਸੀ। ਪਿੰਡ ਦੇ ਨਾਲ ਪਹਿਲਾਂ ਵੀ ਸੀਗੇ ਤੇ ਹੁਣ ਵੀ ਹੈਗੇ ਆ। ਕੰਮ ਕਰਕੇ ਵੋਟਾਂ ਪੈਂਦੀਆਂ, ਕੋਈ ਹਕਾਰ ਨਾਲ ਵੋਟ ਨਹੀਂ ਪੈਂਦੀ। ਡਿੰਪੀ ਢਿੱਲੋਂ ਨੇ ਆਹੀ ਸਿਖਾਇਆ ਵੀ ਕੰਮ ਕਰੋ ਤੇ ਵੋਟ ਲਓ। ਹੌਲੀ ਹੌਲੀ ਵੱਧਦੇ ਗਏ, 17 ਤੋਂ 1300 ਰਹਿ ਗਈ ਸੀ, 1300 ਤੋਂ ਐਂਕੀ 13,000 ਹੋ ਗਈ।
ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਰਾਜਾ ਵੜਿੰਗ ਨੇ ਜੋ ਨਜਾਇਜ਼ ਪਿੰਡ ਦੇ ਵਿੱਚ ਆਉਣ ਸਾਰ ਪਰਚੇ ਕਰਵਾਏ, ਸਰਪੰਚ ਸਾਹਿਬ ਦੇ ਕਰਵਾਏ ਸੀਗੇ, 10 ਸਾਲ ਹੋ ਗਏ ਪਰਚੇ ਕਰਵਾਏ। ਹੋ ਸੱਚ ਦੀ ਜਿੱਤ ਹੁੰਦੀ ਹੈ, ਝੂਠ ਹਮੇਸ਼ਾ ਹਾਰਦਾ। ਸਮਾਂ ਪੈ ਕੇ ਝੂਠ ਹਾਰ ਗਿਆ, ਸੱਚ ਅੱਜ ਜਿੱਤ ਚੁੱਕਿਆ ਹੈ। ਡਿੰਪੀ ਢਿੱਲੋਂ ਜਿੰਦਾਬਾਦ, ਡਿੰਪੀ ਢਿੱਲੋਂ ਜਿੰਦਾਬਾਦ।
ਜਿਵੇਂ ਰਾਜਾ ਵੜਿੰਗ ਕਹਿੰਦੇ ਮੈਂ ਤਿੰਨ ਵਾਰ ਜਿੱਤਿਆ, ਜੇ ਐਤਕੀ ਉਸ ਨੂੰ ਸੀਐਮ ਬਣਾਉਣਗੇ ਮੈਨੂੰ।
ਹੰਕਾਰ ਹੋ ਗਿਆ ਸੀ।
ਉਹ ਕਹਿ ਤਾਂ ਬਹੁਤ ਕੁਝ ਰਿਹਾ ਉਹ ਉਹਨਾਂ ਦੀ ਪਾਰਟੀ ਦੇ ਵਿੱਚ ਵੇਖੋ ਨਾ ਆਪ ਕੀ ਕੁਝ ਬਣਿਆ ਪਿਆ। ਬਾਜਵੇ ਵਰਗੇ ਬੈਠੇ ਆ, ਬੜਾ ਕੁਝ ਬੈਠਾ।
ਜਿਸ ਵੀ ਇਨਸਾਨ ਨੇ ਗਿੱਦੜਬਾਹੇ ਨੂੰ ਛੱਡਿਆ, ਉਹ ਇਨਸਾਨ ਹਮੇਸ਼ਾ ਖਤਮ ਹੋ ਗਿਆ ਗਿੱਦੜਬਾਹਾ ਤੋਂ। ਹਾਂਜੀ ਹਾਂਜੀ, ਆਵਾਜ਼ ਆ ਜੀ।
ਮਨਪ੍ਰੀਤ ਬਗਲਿਆਂ ਵਾਲਾ ਸਮਾਂ ਕਹਿੰਦਾ ਸੀਗਾ, ਖਤਮ ਹੋ ਗਿਆ ਜੀ।
ਮਨਪ੍ਰੀਤ ਸਾਹਿਬ ਨੇ ਛੱਡਿਆ ਸੀਗਾ ਤੇ ਮਨਪ੍ਰੀਤ ਥਾਂ ਤਾਂ ਭੜਕਦਾ ਫਿਰਦਾ ਵੋਟਾਂ ਦੇ ਲਈ। ਕਿੰਨਾ ਫਰਕ?
ਕਿੱਥੇ 1300, ਕਿੱਥੇ 22,000?
22,000 ਦੀ ਲੀਡ ਹੈ।
ਹਾਂਜੀ, 21,800, 22,000 ਚ ਕੀ ਫਰਕ ਰਹਿ ਗਿਆ ਵਾ?
1400 ਪਿੰਡ ਦੀ ਸਮਾਜ ਦੀ ਵੋਟ ਸੀਗੀ ਜੀ, ਤੇ ਬਾਈ ਡਿੰਪੀ ਦੀ 351 ਵਧੀਆਂ ਜੀ। ਹਾਂਜੀ,
ਦੋ ਕੱਲਾਂ ਨੂੰ ਪਵਾਈ ਆ।
2000 ਵੋਟ ਦੋਦੇ ਪਿੰਡ ਦੇ ਵਿੱਚ 2000 ਵੋਟ ਵਧੀ ਆ ਜੀ।
ਸਾਨੂੰ ਰਵਾਉਣ ਵਾਲਾ ਕੌਣ ਸੀਗਾ?
ਰੋਕੇ ਗਏ ਪਹਿਲਾਂ?
ਤਿੰਨ ਵਾਰੀ ਰੋਕੇ ਗਏ ਆ ਜੀ ਇੱਥੋਂ।
ਅੱਜ ਅਸੀਂ ਬੜੀ ਖੁਸ਼ੀ ਦੇ
ਅੱਜ ਬੜੀ ਖੁਸ਼ੀ ਹੈ ਸਾਡੇ, ਕੋਈ ਨਹੀਂ।
ਗੱਡੀਆਂ ਲੈ ਕੇ ਸਾਰੇ, ਡੀਜੇ ਲੈ ਕੇ ਸਾਰੇ ਨੌਜਵਾਨ, ਸਾਰੇ ਲੋਕ ਸੁਭਾਗ ਪਿੰਡ ਦੇ ਆ। ਸ਼ਨੀ ਢਿੱਲੋਂ, ਸ਼ਨੀ ਢਿੱਲੋਂ ਜਿੰਦਾਬਾਦ।
ਬਾਈ ਜੀ, ਜਦੋਂ ਪਿਛਲੀ ਵਾਰ ਹਾਰ ਕੇ ਆਏ, 2 ਕਿੱਲਿਆਂ ਦੀ ਜਗ੍ਹਾ ਜਿਹੜੀ ਇਹ ਸਾਨੂੰ 3 ਕਿਲੋਮੀਟਰ ਬਣ ਗਈ ਸੀ ਤੇ ਸਾਡਾ ਪਿੰਡ 50 ਕਿਲੋਮੀਟਰ ਬਣ ਗਿਆ। ਸਾਨੂੰ ਲੁੱਕ ਕੇ ਗਏ ਸੀ ਪਿੰਡਾਂ ਵਿੱਚ ਦੀ ਬਾਈ ਜੀ। ਜਾਣਾ ਸਾਨੂੰ ਬਾਈ ਜੀ ਔਖਾ ਹੋ ਗਿਆ ਸੀਗਾ।
ਜਾਓਗੇ ਅੱਜ?
ਅੱਜ ਤਾਂ ਬਾਈ ਅਸੀਂ ਭੰਗੜੇ ਪਾਉਂਦੇ ਜਾਵਾਂਗੇ।
ਸਾਨੂੰ ਪਤਾ ਲੱਗਿਆ ਜੱਤੀ ਵੀਰੀ, ਅਸੀਂ ਅੰਮ੍ਰਿਤਸਰ ਮਰਦਾ ਟੱਕਣ ਜਾਵੜੇ, ਸਾਨੂੰ ਪਤਾ ਆਂਢ ਗੁਆਂਢ ਸਾਡੇ ਸਰਪੰਚ ਸੀ ਕਾਂਗਰਸੀ, ਸਾਨੂੰ ਵੀਰ ਉਹਨਾਂ ਜੀ ਨਹੀਂ ਲਾਈਦਾ ਅੰਮ੍ਰਿਤਸਰ ਜਾਵੜੇ ਮੱਥਾ ਟੇਕਣ।
15 ਸਾਲ ਰਹਿੰਦੇ ਰਹੇ ਆ ਲੀਡਰ ਸਾਹਿਬ, ਪੁੱਛ ਲਓ ਕੀ ਕਰਿਆ ਉਹਨਾਂ ਨੇ।
ਡਿੰਪੀ ਕਰਕੇ ਸਾਰਾ ਕੁਝ ਹੋਇਆ, ਸਾਰੇ ਲੋਕ ਇਹਦੇ ਤੇ ਖੁਸ਼ ਸੀਗੇ ਭਾਈ। ਪੂਰੀ ਪੂਰੀ ਬਾਗੋ ਬਾਗ। ਅੱਜ ਤਾਂ ਭਾਵੇਂ ਇੱਥੋਂ ਛਾਲ ਮਾਰ ਕੇ ਤਾਂ ਵੀ ਨਹੀਂ ਕੁਝ ਹੁੰਦਾ।
ਪਹਿਲਾਂ ਤਾਂ ਜੀ ਬਹੁਤ ਬਹੁਤ ਮੁਬਾਰਕਾਂ ਸਾਰੇ ਗਿੱਦੜਬਾਹਾ ਦੇ ਵਾਸੀਆਂ ਨੂੰ, ਜਿਨ੍ਹਾਂ ਨੇ ਬਹੁਤ ਜੋਸ਼ 'ਚ ਆ ਕੇ ਬਹੁਤ ਹੀ ਸਹਿਯੋਗ ਦਿੱਤਾ ਬਾਈ ਹਰਦੀਪ ਸਿੰਘ ਡਿੰਪੀ ਢਿੱਲੋਂ ਦਾ। ਅਸੀਂ ਤਾਂ ਬਾਈ ਜੀ ਬਹੁਤ ਬਹੁਤ ਧੰਨਵਾਦ ਕਰਦੇ ਸਾਰੇ ਵੋਟਰਾਂ ਦਾ, ਜਿਨ੍ਹਾਂ ਨੇ ਬਾਈ ਜੀ ਵੱਧ ਚੜ੍ਹ ਕੇ ਬਹੁਤ ਯੋਗਦਾਨ ਦਿੱਤਾ ਸਾਰਿਆਂ ਦਾ। ਬਾਈ ਹਰਦੀਪ ਸਿੰਘ ਡਿੰਪੀ ਢਿੱਲੋਂ ਜਿੰਦਾਬਾਦ।
ਤੁਹਾਡਾ Lok Awaz TV ਦਾ ਇੱਥੇ ਆਉਣ ਤੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ,
ਤੁਸੀਂ ਸਾਡੇ ਲਈ ਸਮਾਂ ਕੱਢਿਆ ਬਾਈ ਜੀ, thanks,
ਜੀ, ਧੰਨਵਾਦ ਜੀ,
ਬਹੁਤ ਬਹੁਤ
ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਤੁਹਾਡਾ ਜੀ।
ਤਾਂ ਗੱਲਬਾਤ ਕੀਤੀ ਉਹਨਾਂ ਦੇ ਸਮਰਥਕਾਂ ਦੇ ਨਾਲ, ਤਾਂ ਖੁਸ਼ੀ ਦੀ ਲਹਿਰ ਆ। ਤਸਵੀਰਾਂ ਦਿਖਾ ਦਿੰਨੇ ਆ, ਇਹ ਪੁਲ ਦੇ ਉੱਤੇ ਖੜੇ ਲੋਕ, ਕਿਉਂਕਿ ਥੱਲੇ ਆ ਜਿਹੜੀ ਉਹ ਥਾਂ ਨਹੀਂ ਹੈ, ਲੋਕਾਂ ਦਾ ਇਕੱਠ ਇੰਨਾ ਆ, ਕਿਉਂਕਿ ਜ਼ੂਮ ਕਰਕੇ ਦਿਖਾ ਦਿੰਨੇ ਆ ਤਸਵੀਰਾਂ। ਜਿਹੜੇ ਲੋਕ ਨੇ ਉਹ ਲਗਾਤਾਰ ਇੱਥੇ ਭੰਗੜੇ ਪਾ ਰਹੇ ਨੇ, ਨੱਚ ਟੱਪ ਰਹੇ ਨੇ, ਕਿਉਂਕਿ ਉਹਨਾਂ ਨੂੰ ਖੁਸ਼ੀ ਬਹੁਤ। ਤਸਵੀਰ ਥੱਲੇ ਵੀ ਦਿਖਾ ਦਿੰਨੇ ਆ, ਜਿਹੜਾ ਡਿੰਪੀ ਢਿੱਲੋਂ ਦਾ ਘਰ ਹੈ, ਤਾਂ ਉੱਥੋਂ ਦੀ ਤਸਵੀਰ ਦਿਖਾ ਦਿੰਨੇ ਆ। ਜਿਹੜੇ ਲੋਕ ਨੇ, ਉਹਨਾਂ ਦੇ ਸਮਰਥਕ ਨੇ, ਉਹ ਪਹੁੰਚੇ ਹੋਏ ਨੇ। ਲਗਾਤਾਰ ਜਿਹੜਾ ਖੁਸ਼ੀ ਦਾ ਮਾਹੌਲ ਆ, ਥੱਲੇ ਇਕੱਠ ਦੇਖ ਰਹੇ ਹੋ ਕਿ ਇਕੱਠ ਕਿੰਨਾ ਆ, ਤਾਂ ਬਹੁਤ ਇਕੱਠ ਹੈ ਲੋਕਾਂ ਦਾ, ਪੂਰੇ ਲੋਕ ਇੱਥੇ ਪਹੁੰਚ ਰਹੇ ਨੇ ਡਿੰਪੀ ਢਿੱਲੋਂ ਦੇ ਘਰ। ਤਾਂ ਤਸਵੀਰਾਂ ਦਿਖਾਉਂਦੇ ਰਵਾਂਗੇ, ਧੰਨਵਾਦ।